ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਡੱਲੇਵਾਲ ਵਿਖੇ ਖੜੇ ਹਾਂ ਆਪਾਂ। ਇੱਥੇ ਦੀ ਸਮੁੱਚੀ ਸੰਗਤ ਨੇ ਜੋ ਉਪਰਾਲਾ ਕੀਤਾ, ਖਾਸ ਕਰ ਇੱਥੋਂ ਦੇ ਸਵਰਗਵਾਸੀ ਜਿਹੜੇ ਕੈਮਰਨ ਸਿੰਘ ਰਾਏ, ਜਿਨ੍ਹਾਂ ਨੇ ਇੱਕ ਟਰੈਕਟਰ ਛੱਤੀ ਸੌ ਫੋਰਡ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਸਵਰਗਵਾਸੀ ਜਿਹੜੇ ਹੈਗੇ ਉਹਨਾਂ ਦੇ ਪਰਿਵਾਰ ਵੱਲੋਂ ਅਹ, ਦਿੱਤਾ ਜਾਣਾ ਹੈ। ਬਾਬਾ ਜੀ ਸਾਡੇ ਸੇਵਾ ਕਰਦੇ ਨੇ ਉੱਥੇ ਅਹ, ਸੁਲਤਾਨਪੁਰ ਦੇ ਕੋਲ ਕਰਮੂਵਾਲ ਪੱਤਣ ਦੇ ਲਾਗੇ। ਸੋ ਇਹ ਟਰੈਕਟਰ ਇਹਨਾਂ ਨੂੰ ਦਿੱਤੇ ਜਾਣੇ ਨੇ, ਕਿਉਂਕਿ ਉਸ ਏਰੀਏ 'ਚ ਜਿਹੜੀ ਸੇਵਾ ਬਹੁਤ ਅਹ, ਲੋੜ ਹੈ ਟਰੈਕਟਰਾਂ ਦੀ, ਕਿਉਂਕਿ ਖੇਤਾਂ ਦੇ ਵਿੱਚ ਬੜਾ ਮੱਡ ਆ ਗਿਆ, ਰੇਤ ਆ ਗਈ। ਸੋ ਉਹਦੇ ਵਾਸਤੇ ਇੱਕ ਛੱਤੀ ਸੌ ਫੋਰਡ ਜਿਹੜਾ ਟਰੈਕਟਰ ਹੈ, ਉਹ ਸਵਰਗਵਾਸੀ ਕੈਮਰਨ ਸਿੰਘ ਜਿਹੜਾ ਰਾਏ ਹੈ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਕੇ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ। ਇੱਕ ਮਹਿੰਦਰਾ ਟਰੈਕਟਰ ਹੈ ਜਿਹੜਾ ਖੁਸ਼ੀ ਕੌਰ ਨਿੱਜਰ, ਨਿੱਜਰ ਪਰਿਵਾਰ ਦੀ ਤੰਦਰੁਸਤੀ ਵਾਸਤੇ ਉਹਨਾਂ ਨੇ ਸੇਵਾ ਕੀਤੀ ਆ। ਜਿਹੜਾ ਟਰੈਕਟਰ ਖੜਾ ਸਾਡੇ ਕੋਲ ਇਸ ਵੇਲੇ, ਇਹ ਵੀ ਉਸ ਏਰੀਏ 'ਚ ਸੇਵਾ ਵਾਸਤੇ ਦਿੱਤਾ ਜਾ ਰਿਹਾ। ਅਹ ਇਹ ਵੀ ਬਾਬਾ ਜੀ ਦੇ ਹਵਾਲੇ ਕੀਤਾ ਹੈ ਵੀ ਉੱਥੇ ਤੁਸੀਂ ਇਹ ਜਿਹੜੀ ਸੇਵਾ ਨਿਭਾਉਣੀ ਹੈ। ਤਾਂ ਇੱਕ ਸਾਡੇ ਕੋਲ ਸਰਦਾਰ ਪ੍ਰਗਟ ਸਿੰਘ ਜੀ ਖੜੇ ਨੇ। ਇਹਨਾਂ ਦਾ ਤੁਸੀਂ ਪਿਛਲੇ ਦਿਨੀ ਵੀਡੀਓ ਦੇਖੀ ਹੋਊਗੀ ਵੀ ਟਰੈਕਟਰ ਜਿਹੜਾ ਉਹ ਪਾਣੀ 'ਚ ਡੁੱਬ ਜਾਣ ਕਾਰਨ ਉਹ ਸਾਰੇ ਉਹਦੇ ਬਲੋਕਾਂ 'ਚ, ਹਿੱਸੇ 'ਚ ਸਾਰੇ ਪਾਣੀ ਆ ਵੜਿਆ ਤੇ ਜਿਹੜਾ ਹੈੱਡ ਆ ਉਹ ਜਾਮ ਹੋ ਗਿਆ, ਜੰਗ ਪੈ ਗਿਆ ਸਾਰੇ ਨੂੰ। ਸੋ ਉਹ ਟਰੈਕਟਰ ਖੋਲਿਆ ਹੋਇਆ, ਉਹ ਤੇ ਕਾਫੀ ਪੈਸੇ ਲੱਗਦੇ ਆ, ਕਿਉਂਕਿ ਇਹਨਾਂ ਦੀ ਫਸਲ ਸਾਰੀ ਤਬਾਹ ਹੋ ਗਈ ਆ। ਸੋ ਇਹ ਸਾਡੇ ਭਰਾ ਨੇ, ਸਾਡਾ ਫਰਜ਼ ਬਣਦਾ ਸਾਰੇ ਭਾਈਚਾਰੇ ਦਾ ਵੀ ਜਿੱਥੇ ਜਿੱਥੇ ਕੋਈ ਸਾਡਾ ਭਰਾ ਅੱਜ ਪੀੜਾ ਦੇ ਵਿੱਚ ਹੈ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾਈਏ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਰਦਾਰ ਤਰਸੇਮ ਸਿੰਘ ਢਿੱਲੋਂ, ਢੇਸੀ ਸਾਹਿਬ, ਬਾਜਵਾ ਸਾਹਿਬ ਸਾਰੇ ਖੜੇ ਨੇ। ਸੋ ਖਾਸ ਕਰਕੇ ਢਿੱਲੋਂ ਸਾਹਿਬ ਨੇ ਇਹ ਅਹ, ਤੇ ਢੇਸੀ ਸਾਹਿਬ ਨੇ ਸੇਵਾ ਲਈ ਹੈ। ਢਿੱਲੋਂ ਸਾਹਿਬ ਕਹਿੰਦੇ ਨੇ ਵੀ ਅਸੀਂ ਉਹ ਟਰੈਕਟਰ ਵੀ ਇਹਨਾਂ ਦਾ ਜਿਹੜਾ ਉਹ ਤੇ ਜਿੰਨੇ ਵੀ ਪੈਸੇ ਲੱਗਣ, ਉਹ ਤੇ ਪੰਜਾਹ ਹਜ਼ਾਰ ਲੱਗਦਾ, ਸੱਠ ਹਜ਼ਾਰ ਲੱਗਦਾ, ਜਿੰਨੇ ਵੀ ਲੱਗਦੇ ਆ, ਉਹ ਪੂਰਾ ਟਰੈਕਟਰ ਇਹਨਾਂ ਦਾ ਤਿਆਰ ਕਰਵਾ ਕੇ ਉਹ ਇਹ ਦੇਣਗੇ। ਸੋ ਇਹ ਅੱਜ ਇਹਨਾਂ ਨੂੰ ਤਾਈਓ ਬੁਲਾਇਆ ਸੀ ਵੀ ਇਹਨਾਂ ਨੂੰ ਵੀ ਟਰੈਕਟਰ ਦੀ ਤੁਸੀਂ ਬਿਲਕੁਲ ਚਿੰਤਾ ਨਹੀਂ ਕਰਨੀ, ਤੁਹਾਡਾ ਟਰੈਕਟਰ ਬਿਲਕੁਲ ਨੌ ਬਰ ਨੌ ਜਿਵੇਂ ਦੇ ਪਹਿਲਾਂ ਚੱਲਦਾ ਸੀ ਉਵੇਂ ਚਾਲੂ ਹਾਲਤ 'ਚ ਕਰਕੇ ਸਾਰਾ ਉਹਦਾ ਖਰਚਾ ਜਿਹੜਾ ਉਹ ਇਹ ਸਰਦਾਰ ਤਰਸੇਮ ਸਿੰਘ ਢਿੱਲੋਂ, ਢੇਸੀ ਸਾਹਿਬ, ਸਾਰੇ ਭਾਰਤੀ ਕਿਸਾਨ ਯੂਨ- ਯੂਨੀਅਨ ਦੁਆਬਾ ਦੇ ਜਿੰਨੇ ਸਾਥੀ ਆ, ਸਾਰਿਆਂ ਨੇ ਹਾਮੀ ਭਰੀ ਆ ਵੀ ਆਪਾਂ ਉਹਨੂੰ ਠੀਕ ਕਰਾ ਕੇ ਦੇਵਾਂਗੇ। ਸੋ ਇਹ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ। ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰੇ ਹੀ ਨਿੱਜਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਇਹਨਾਂ ਪਰਿਵਾਰਾਂ ਚੋਂ, ਜਿਨ੍ਹਾਂ ਦੋਵਾਂ ਪਰਿਵਾਰਾਂ ਚੋਂ ਟਰੈਕਟਰ ਦਿੱਤੇ ਜਾਣੇ ਨੇ, ਉਹ ਪਰਿਵਾਰਾਂ ਦੀ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਰੱਖੇ, ਇਵੇਂ ਹੀ ਉਹ ਸੇਵਾ ਕਰਦੇ ਰਹਿਣ ਆਪਣੇ ਸਮਾਜ ਦੀ, ਆਪਣੇ ਭਾਈਚਾਰੇ ਦੀ। ਸੋ ਬਾਹਰਲਿਆਂ ਮੁਲਕਾਂ ਜਿੱਥੇ ਵੀ ਹੈਗੇ ਨੇ, ਉੱਥੇ ਵੀ ਮਾਲਕ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਹਰ ਵੇਲੇ। ਸੋ ਇਹ ਅੱਜ ਜਿਹੜੀ ਡੱਲੇਵਾਲ ਦੀ ਸੰਗਤ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਇਸ ਉਪਰਾਲਾ ਕੀਤਾ ਗਿਆ। ਔਰ ਖਾਸ ਕਰ ਮੈਂ ਅੱਜ ਹੀ ਨਹੀਂ, ਕਿਉਂਕਿ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਵਿੱਚ ਵੀ ਢਿੱਲੋਂ ਸਾਹਿਬ ਅੱਗੇ ਹੋ ਕੇ ਸੇਵਾ ਕਰਦੇ ਰਹੇ ਆ, ਉਦੋਂ ਵੀ ਇਹਨਾਂ ਨਗਰਾਂ ਚੋਂ ਸਪੋਰਟ ਜਾਂਦੀ ਰਹੀ ਹੈ। ਸੋ ਹੁਣ ਜਿਹੜਾ ਅੰਦੋਲਨ ਚੱਲਦਾ ਸੀ ਉਹ 'ਚ ਵੀ ਕਿਤੇ ਵੀ ਹੋਵੇ, ਸੋ ਇਹਨਾਂ ਦਾ ਇਹ ਨਗਰ ਹੈ, ਇਹਨਾਂ ਦੇ ਨਗਰ ਦੇ ਜਿੰਨੇ ਸਮੂਹ ਸਾਥੀ ਨੇ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਨੇ। ਸੋ ਇਹ ਸਾਰੇ ਨਗਰਾਂ ਦੀ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਔਰ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ, ਉਸ ਏਰੀਆ ਦੇ ਵਿੱਚ ਜਿਹੜੇ ਸਾਡੇ ਭਰਾ ਇਸ ਕਹਿ ਦਿਓ ਕਿ ਦਰੇੜ ਚ ਆਏ ਆ, ਦਾਬੇ ਚ ਆਏ ਆ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਆਉਣ ਵਾਲੀਆਂ ਫਸਲਾਂ ਸਾਰਿਆਂ ਦੀਆਂ ਠੀਕ ਹੋਣ, ਸੋ ਆਪਣੇ ਪੈਰੀ ਖੜੇ ਹੋਣ। ਪਰ ਹੁਣ ਜਿਹੜੀ ਘੜੀ ਹੈ ਇਹਦੇ ਵਿੱਚ ਸਾਰਾ ਹੀ ਪਰਿਵਾਰ ਇਹਨਾਂ ਦੇ ਨਾਲ ਖੜਾ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਡਟ ਕੇ। ਸੋ ਮੈਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੂੰ ਵੀ ਕਹਾਂਗਾ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਤੁਹਾਡਾ ਜਿਹੜਾ ਟਰੈਕਟਰ ਹੈ ਬਿਲਕੁਲ ਉੱਤੇ ਜਿੰਨੇ ਪੈਸੇ ਲੱਗਣਗੇ ਉਹ ਸਾਥੀ ਲਾ ਕੇ ਤਿਆਰ ਕਰਕੇ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।